ਇਹ ਜੇ ਕਈ ਹੈ, ਇੱਕ ਕਟਾਰੂ ਚੱਕ ਹੈਗਾ ਉਧਰਲੇ ਪਾਸੇ, ਇੱਕ ਇੱਕ ਦੋ ਦਿਨਾਂ 'ਚ ਇੱਕ ਮੈਨੂੰ ਲੱਗਦਾ ਜਲੰਧਰ ਵਾਲਾ ਮੰਤਰੀ ਆ, ਉਹਦਾ ਵੀ ਆ ਰਿਹਾ, ਕੋਈ ਦੱਸ ਰਿਹਾ ਸੀ ਟੀਵੀ ਟੂਵੀ ਤੇ ਆਉਣ ਲੱਗਿਆ। ਜਿਹੜੇ ਜ਼ਿੰਦਗੀ 'ਚ ਸਰਪੰਚ ਨਹੀਂ ਬਣੇ, ਮੈਂ ਤਾਂ ਕਿਹਾ ਸੀ ਜਿਹੜੇ ਮਲੰਗ ਸੀ ਸਾਰਿਆਂ ਨੂੰ MLA ਬਣਾਤਾ ਤੁਸੀਂ। ਯਾਰ ਦੇਖੋ, ਅਕਾਲੀ ਦਲ ਤੁਹਾਡੀ ਪਾਰਟੀ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ, ਇੱਥੇ ਹੀ ਰਹਿਣੇ ਆ। ਤੁਸੀਂ ਜਿਤਾਓ ਹਰਾਓ, ਅਸੀਂ ਤੁਹਾਡੇ ਵਾਸਤੇ ਹੀ ਲੜਦੇ ਰਹਿਣਾ ਹੈ। ਆਹ ਝਾੜੂ ਵਾਲੇ ਨਾਲ ਦੇਖ ਲਿਓ, ਅਗਲੀ ਵਾਰ ਦੁਕਾਨ ਬੰਦ ਕਰਕੇ ਕਿਤੇ ਹੋਰ ਸੂਬੇ 'ਚ ਕਿਤੇ ਚਲੇ ਜਾਣਗੇ। ਮੈਂ ਉਹੀ ਕਹਿਣਾ ਚਾਹਣਾ, ਤਜਰਬੇ ਕਰਨੇ ਛੱਡ ਦਿਓ। ਇੱਕ ਤਜਰਬੇ ਦਾ ਮਤਲਬ ਹੈ ਪੰਜ ਸਾਲ ਖਰਾਬ ਹੋ ਜਾਂਦੇ ਐ। ਤੁਸੀਂ ਆਪਣੇ ਦਸ ਸਾਲ ਖਰਾਬ ਕਰਤੇ। ਜਿਸ ਸਪੀਡ ਨਾਲ ਅਸੀਂ ਲੱਗੇ ਸੀ, ਜਿਸ ਸਪੀਡ ਨਾਲ ਤਰੱਕੀ ਚੱਲ ਰਹੀ ਸੀ, ਆਹ ਦਸ ਸਾਲ ਸਾਨੂੰ ਹੋਰ ਮਿਲ ਜਾਂਦੇ, ਆਹ ਇਲਾਕਾ ਤਾਂ ਪਤਾ ਨਹੀਂ ਕਿੱਥੇ ਤੋਂ ਕਿੱਥੇ ਚਲੇ ਜਾਣਾ ਸੀ। ਆਪਣੇ ਤੋਂ ਸਿਆਣੇ ਗੁਜਰਾਤ ਦੇ ਲੋਕ ਹੈ, ਤੁਸੀਂ ਦੇਖ ਲਓ, ਪੈਂਤੀ ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ ਐ, ਉਹਨੂੰ ਉਹਦੀ ਸਰਕਾਰ ਲੈ ਕੇ ਆਉਂਦੇ ਹੋ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੁਝ ਹੀ ਸਾਡਾ ਮੋਦੀ ਕਰਦਾ ਹੈ, ਇੱਥੇ ਸਾਰਾ ਕੁਝ ਹੀ ਅਕਾਲੀ ਦਲ ਕਰਦਾ ਹੈ। ਪਰ ਆਪਾਂ ਆਪਣੀ ਪਾਰਟੀ ਨੂੰ ਸੋਚਦੇ ਹਾਂ ਕਿ ਇਹਦਾ ਚਲੋ ਘਰ ਦੀ ਹੈ, ਕੀ ਫਰਕ ਪੈਂਦਾ, ਐਤਕੀ ਦੂਜਿਆਂ ਨੂੰ ਦੇ ਦੀ। ਮੈਂ ਕਿਹਾ ਹੁਣ ਤੁਹਾਡੇ ਦੇਖੋ ਆ ਹਾਰੇ ਪਰ ਰਹੇ ਤੁਹਾਡੇ ਨਾਲ। ਹਾਂ, ਤੁਹਾਡਾ ਇੱਥੋਂ ਦਾ ਜਿਹੜਾ ਸੀਗਾ, ਜਿਹੜਾ ਜਿੱਤਦਾ ਰਿਹਾ ਸੀ, ਉਹ ਛਤਰੀ ਹੋਰ ਬਦਲ ਗਿਆ, ਉਹ ਹਲਕਾ ਵੀ ਬਦਲ ਗਿਆ। ਮੈਨੂੰ ਲੱਗਦਾ ਉੱਥੋਂ ਵੀ ਉੱਡਣ ਦੀ ਤਿਆਰੀ ਹੈ ਐਤਕੀ। ਮੈਂ ਲੱਗਦਾ ਉਹ ਛਤਰੀ ਵੀ ਨਹੀਂ ਵਾ ਪਾਊ ਕਿਸੇ ਨੂੰ, ਕਿਉਂਕਿ ਜਿਹੜੀ ਉਹ ਛੱਡੀ ਛਤਰੀ ਤੇ ਬੈਠੇ ਹੈ ਨਾ ਆ ਇਲੈਕਸ਼ਨ ਤੇ ਬੈਠੋ, ਉਹ ਛਤਰੀ ਟੁੱਟ ਜਾਣੀ ਹੈ। ਮੈਂ ਤੁਹਾਨੂੰ ਅੱਜ ਦੱਸਦਾ, ਅੱਜ ਜੈ ਜੀ ਹਾਲਾਤ ਬਣਾਤੀ ਹੈ ਦੇਸ਼ ਦੇ ਵਿੱਚ। ਤੁਸੀਂ ਦੇਖ ਲਓ, ਬੀਜੇਪੀ ਪ੍ਰਧਾਨ ਮੰਤਰੀ ਬੋਲ ਰਹੇ ਹੈ, ਕਿਤੇ ਨਹੀਂ ਕਹਿੰਦੇ ਕਿ ਮੈਂ ਮਹਿੰਗਾਈ ਘਟਾਤੀ, ਮੈਂ ਗਰੀਬ ਨੂੰ ਆਹ ਕਰਤਾ, ਨਹੀਂ, ਇੱਕੋ ਹੀ ਚੀਜ਼ ਬੋਲਦੇ ਆ, ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਈ ਜਾਂਦੇ ਆ। ਰੋਜ਼ ਪ੍ਰਧਾਨ ਮੰਤਰੀ ਦੇ ਵਰਗੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਉਂਦਾ ਹੈ ਕਿ ਜੇ ਸਾਨੂੰ ਬੀਜੇਪੀ ਨੂੰ ਨਾ ਜਿਤਾਇਆ, ਮੁਸਲਿਮ ਭਾਈਚਾਰਾ ਤੁਹਾਡੇ ਮੰਗਲ ਸੂਤਰ ਖੋਲ ਲੂਗਾ। ਸੱਤਰ ਸਾਲ ਤੱਕ ਲਾਈ ਨਹੀਂ ਤੇ ਹੁਣ ਕਿੱਥੋਂ ਕਰ ਲੂ? ਕਿਉਂਕਿ ਲੋਕਾਂ ਨੂੰ ਲੜਾਉਂਦੇ ਐ।
ਆ ਦੇਸ਼ ਸਾਰਿਆਂ ਦਾ ਹੈ, ਜਿਹਦੀ ਇੱਕ ਪਰਸੈਂਟ ਆਬਾਦੀ ਹੈ, ਪੰਜ ਪਰਸੈਂਟ ਜਾਂ ਸੱਤਰ ਪਰਸੈਂਟ, ਦੇਸ਼ ਸਾਰਿਆਂ ਦਾ ਹੈ। ਆ ਜਿਹੜੇ ਲੋਕ ਹੈ ਉਹ ਸਹੀ ਮਾਇਨੇ ਤੇ ਦੇਸ਼ ਹਿੱਤ ਦੀ ਗੱਲ ਨਹੀਂ ਕਰ ਰਹੇ, ਦੇਸ਼ ਨੂੰ ਤਗੜਾ ਕਰਨ ਦੀ ਗੱਲ ਨਹੀਂ ਕਰ ਰਹੇ, ਇੱਥੇ ਦੇਸ਼ ਵਿੱਚ ਲੜਾਈ ਝਗੜੇ ਕਰਨ ਦੀ ਗੱਲ ਕਰ ਰਹੇ ਆ। ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਲੈ ਕੇ ਰੱਖਦੀ ਹੈ। ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੁਸੀਂ ਕਿਤੇ ਨਹੀਂ ਦੇਖੋਗੇ ਕਿ ਇੱਕ ਧਰਮ ਦੀ ਦੂਜੇ ਧਰਮ ਦੀ ਲੜਾਈ। ਅਕਾਲ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਕਿਸੇ ਧਰਮ ਦਾ ਕੋਈ ਵੀ ਸ਼ੁਭ ਦਿਹਾੜਾ ਆਉਂਦਾ, ਬਾਦਲ ਸਾਹਿਬ ਆਪ ਜਾ ਕੇ ਉੱਥੇ ਮਨਾਉਂਦੇ, ਉਹਨਾਂ ਦੀ ਖੁਸ਼ੀਆਂ 'ਚ ਹਿੱਸਾ ਲੈਂਦੇ। ਇਸ ਕਰਕੇ ਮੈਂ ਜਿਹੜਾ ਬੇਨਤੀ ਕਰਨਾ ਹੈ, ਪੰਜਾਬ ਨੂੰ ਬਚਾ ਲਓ। ਪੰਜਾਬ ਆਪਣਾ ਘਰ ਹੈ। ਇੱਥੇ ਕੁਝ ਨੁਕਸਾਨ ਹੋ ਗਿਆ, ਆਹ ਪੰਜਾਬ ਪਿੱਛੇ ਚਲਾ ਗਿਆ ਤਾਂ ਆਪਾਂ ਸਾਰੇ ਪਿੱਛੇ ਚਲੇ ਜਾਵਾਂਗੇ। ਆਹ ਦਿੱਲੀ ਵਾਲੀਆਂ ਪਾਰਟੀਆਂ ਨੂੰ ਕੋਈ ਫਰਕ ਨਹੀਂ ਪੈਣਾ। ਉਹਨਾਂ ਵਾਸਤੇ ਯੂਪੀ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਉੱਥੇ ਅੱਸੀ ਐਮਪੀ ਆਉਂਦੇ ਆ। ਉਹਨਾਂ ਵਾਸਤੇ ਬਿਹਾਰ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਉੱਥੇ ਚਾਲੀ ਪੰਤਾਲੀ ਐਮਪੀ ਆਉਂਦੇ ਆ। ਇਸ ਕਰਕੇ ਉਹਨਾਂ ਦਾ ਕੀ ਇਹ ਲਗਾਅ ਤੁਹਾਡੇ ਨਾਲ, ਅਸੀਂ ਤਾਂ ਰਹਿਣਾ ਇੱਥੇ ਹੈ। ਜੇ ਅਕਾਲੀ ਦਲ ਤਗੜਾ ਹੈ, ਤੁਹਾਡੀ ਫੌਜ ਤਕੜੀ ਹੈ। ਅਕਾਲੀ ਦਲ ਤੁਹਾਡੀ ਫੌਜ ਹੈ। ਅਕਾਲੀ ਦਲ ਤਗੜਾ ਤੇ ਕਿਸਾਨਾਂ ਦੀ ਲੜਾਈ ਅਕਾਲੀ ਲੜੇਗਾ, ਗਰੀਬ ਦੀ ਲੜਾਈ ਲੜਦਾ ਹੈ, ਪੰਜਾਬੀਆਂ ਦੀ ਲੜਾਈ ਲੜਦਾ ਹੈ, ਵਪਾਰੀਆਂ ਦੀ ਲੜਾਈ ਲੜਦਾ ਹੈ। ਤੇ ਪਾਰਲੀਮੈਂਟ ਵਿੱਚ ਜੇ ਤੁਸੀਂ ਅਕਾਲੀਆਂ ਅਕਾਲੀ ਐਮਪੀ ਭੇਜੋਗੇ, ਦੇਖੋ ਕਿੱਡੀ ਵੱਡੀ ਤਾਕਤ ਤੁਹਾਡੀ ਪੰਜਾਬ ਦੀ ਬਣੂਗੀ। ਤੁਸੀਂ।